ਮੈਂ ਕਨੈਕਟ ਤਾਂ ਕਰ ਪਾ ਰਿਹਾ ਸੀ, ਚਲੋ ਮੰਮਾ ਤੋਂ ਤਾਂ ਹਲੇ ਵੀ ਗਾਲਾਂ ਪੈਂਦੀਆਂ ਸਾਨੂੰ, ਪਰ PAPA ਨੇ ਸਾਨੂੰ, ਮੈਨੂੰ ਕਦੇ ਤਾਂ ਮੈਨੂੰ, ਕਿਉਂਕਿ ਮੈਂ ਮੇਰੀ ਅਟੈਚਮੈਂਟ ਬਹੁਤ ਸੀ PAPA ਨਾਲ, ਤੇ ਇਹੀ ਅਟੈਚਮੈਂਟ ਹੁੰਦੀ ਹੈ you know ਜਿਵੇਂ ਕਹਿੰਦੇ ਨਾ ਕਿ ਵੀ ਡਰ ਹੋਣਾ ਚਾਹੀਦਾ ਮਾਂ-ਬਾਪ ਦਾ, ਪਰ ਖੌਫ ਨਹੀਂ ਹੋਣਾ ਚਾਹੀਦਾ। ਜੇ ਮੇਰਾ ਅਟੈਚਮੈਂਟ PAPA ਨਾਲ ਅੱਜ ਹੈ ਨਾ, ਤਾਂ ਕਿਉਂਕਿ ਉਹਨਾਂ ਮੈਨੂੰ ਪਿਆਰ ਕਰਿਆ। ਦਸੰਬਰ ਜਨਵਰੀ ਜਦੋਂ ਪੂਰੀ ਕੋਰਾ ਧੁੰਦ ਪਿਆ ਹੁੰਦਾ, ਉਦੋਂ ਆਈਸ ਪਾ ਕੇ ਅਸੀਂ ਚੀਅਰਸ ਕਰਨ ਲੱਗਿਆ, ਫੀਲਿੰਗ ਲੈਣ ਤੇ ਫੀਲਿੰਗ ਲੈ ਕੇ ਪੂਰੀ ਜਦੋਂ ਦੇਖਿਆ ਮੰਮਾ ਹੈ, ਮੰਮਾ ਨੇ ਫਿਰ ਟਾ ਟਾ ਦੋ ਦੋ ਲਾਤੀਆਂ ਸਾਡੇ। ਤੁਹਾਡੇ ਮਾਪੇ ਜੇ ਤੁਹਾਡੇ ਲਈ ਐਦਾਂ ਨਹੀਂ ਹੈਗਾ ਤੁਹਾਡੇ ਦੁਸ਼ਮਣ ਨੇ।
Shinda Shinda no Papa film ਦੇਖ ਕੇ Sarang Sikander ਬਾਹਰ ਆਏ ਨੇ। ਸੋ ਸਾਰੰਗ, ਪਹਿਲਾਂ ਤਾਂ dainiksavera ਤੇ ਬਹੁਤ-ਬਹੁਤ ਸਵਾਗਤ ਹੈ।
Thank you, thank you so much, thank you so much.
ਪਹਿਲਾਂ ਜ਼ਰੂਰ ਜਾਣਨਾ ਚਾਹੂੰਗੀ, ਕਿਉਂਕਿ ਅੱਜ ਮੈਨੂੰ ਲੱਗਦਾ ਹੈ ਕਿ ਇਹ FILM ਦਾ ਇੱਕ ਇੱਕ ਜਦੋਂ ਸੀਨ ਆ ਰਿਹਾ ਸੀਗਾ, ਤੁਸੀਂ ਕਨੈਕਟ ਕਰ ਪਾ ਰਹੇ ਹੋਵੋਗੇ, ਕਿਉਂਕਿ PAPA ਔਰ ਬੇਟੇ ਦਾ ਕਨੈਕਸ਼ਨ ਸੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਮਤਲਬ ਚਲੋ ਆਪਾਂ ਟ੍ਰੇਲਰ 'ਚ ਜਿਸ ਤਰ੍ਹਾਂ ਦੇਖਿਆ ਕਿ ਪੇਰੈਂਟਸ ਜਿਹੜੇ ਨੇ ਉਹ ਇੱਥੇ ਇੰਡੀਅਨ ਪੇਰੈਂਟਸ ਨੇ, ਉਹ ਬੱਚੇ ਨਾਲ ਥੋੜਾ ਨਾ ਉਹਨੂੰ ਡਾਂਟ ਦਿੰਦੇ ਨੇ ਜਾਂ ਉਹਨੂੰ ਇੱਕ ਦੋ ਛਿੱਤਰ ਵੀ ਲਾ ਦਿੰਦੇ ਨੇ, ਆਪਣੇ ਪਿੰਡਾਂ 'ਚ ਜਿਵੇਂ ਕਰਦੇ ਹੀ ਨੇ, ਬੱਚੇ ਨੂੰ ਸੁਧਾਰਨ ਲਈ ਕਰਦੇ ਨੇ। ਤੇ ਇਹ ਬਹੁਤ ਕਾਮੇਡੀ ਹੈ FILM ਦੇ ਵਿੱਚ, ਤੁਸੀਂ ਜਦ ਦੇਖੋਗੇ ਤੁਹਾਡਾ ਹਾਸਾ ਨਹੀਂ ਰੁਕੂਗਾ। ਤੇ ਮੈਂ ਕਨੈਕਟ ਤਾਂ ਕਰ ਪਾ ਰਿਹਾ ਸੀ, ਚਲੋ ਮੰਮਾ ਤੋਂ ਤਾਂ ਹਲੇ ਵੀ ਗਾਲਾਂ ਪੈਂਦੀਆਂ ਸਾਨੂੰ, ਪਰ PAPA ਨੇ ਸਾਨੂੰ, ਮੈਨੂੰ ਕਦੇ ਤਾਂ ਮੈਨੂੰ, ਕਿਉਂਕਿ ਮੈਂ ਮੇਰੀ ਅਟੈਚਮੈਂਟ ਬਹੁਤ ਸੀ PAPA ਨਾਲ, ਤੇ ਇਹੀ ਅਟੈਚਮੈਂਟ ਹੁੰਦੀ ਹੈ you know ਜਿਵੇਂ ਕਹਿੰਦੇ ਨਾ ਕਿ ਵੀ ਡਰ ਹੋਣਾ ਚਾਹੀਦਾ ਮਾਂ-ਬਾਪ ਦਾ, ਪਰ ਖੌਫ ਨਹੀਂ ਹੋਣਾ ਚਾਹੀਦਾ। ਖੌਫ ਮਾੜੀ ਚੀਜ਼, it's bad. ਖੌਫ ਨਾ, ਖੌਫ ਤੁਹਾਨੂੰ ਪਾਗਲ ਕਰ ਸਕਦਾ, ਤੁਹਾਨੂੰ ਟਰਾਮਾਟਾਈਜ਼ ਕਰ ਸਕਦਾ। ਇਸ ਕਰਕੇ ਜੇ ਮੇਰਾ ਅਟੈਚਮੈਂਟ PAPA ਨਾਲ ਅੱਜ ਹੈ ਨਾ, ਤਾਂ ਕਿਉਂਕਿ ਉਹਨਾਂ ਮੈਨੂੰ ਪਿਆਰ ਕਰਿਆ, ਤੇ ਪਿਆਰ ਤੋਂ ਇਲਾਵਾ ਉਹਨਾਂ ਨੇ ਮੇਰੇ ਨਾਲ ਮੇਰਾ ਅੱਛਾ ਚੱਲ ਸਾਰਿਆਂ ਨੂੰ, ਬੀਇੰਗ ਦਾ ਫਰਸਟ ਚਾਈਲਡ, ਉਹਨਾਂ ਨੇ ਮੈਨੂੰ ਮਤਲਬ you know ਉੱਦਾਂ ਰੱਖਿਆ ਵੀ ਯਾਰ ਹਾਂ ਸਾਡੇ ਸਾਡਾ ਬੱਚਾ ਇਹ ਪਹਿਲਾ ਬੱਚਾ ਇਹ, ਤੇ ਹਾਂ ਅਲਾਪ ਸ਼ਰਾਰਤੀ ਆ, ਉਹਨੂੰ ਡਾਂਟ ਪੈਂਦੀ ਰਹਿੰਦੀ ਸੀ ਅਕਸਰ, ਹੁਣ ਵੀ ਪੈਂਦੀ ਆ, ਪਰ ਮੰਮਾ ਤੋਂ ਤਾਂ ਚਲੋ ਪੈਂਦੀ ਹੋ ਰਹਿੰਦੀ ਸੀ, ਪਰ ਇੱਦਾਂ ਹੈ ਕਿ ਵੀ ਉਹਨਾਂ ਦੀ ਡਾਂਟ ਵੀ ਐਸੀ ਹੈ ਕਿ ਵੀ ਯਾਰ ਹਾਂ ਯਾਰ ਆਹ ਗਲਤ ਕੰਮ ਨਹੀਂ ਕਰਨਾ ਹੈਗਾ। ਸਾਨੂੰ ਬਾਅਦ ਚੋਂ ਪਤਾ ਲੱਗਦਾ ਓਬਵੀਅਸਲੀ, ਸਾਨੂੰ ਸਾਡੀ ਇੰਨੀ ਅਕਲ ਨਹੀਂ ਹੁੰਦੀ ਆ, ਮੈਚਿਓਰਿਟੀ ਕਹਿ ਲਓ ਏਜ ਦੇ ਹਿਸਾਬ ਨਾਲ ਹੁੰਦੀ ਆ, ਤਾਂ ਉਹਦੇ ਹਿਸਾਬ ਨਾਲ I think ਮਾਂ-ਬਾਪ ਦਾ ਡਰ ਵੀ ਜ਼ਰੂਰੀ ਹੈ ਤੇ ਮਾਂ-ਬਾਪ ਦਾ ਜੋ ਆਪਾਂ ਨੂੰ ਰੋਕਣਾ ਟੋਕਣਾ, ਆਪਾਂ ਉਹਦੀ ਵਜ੍ਹਾ ਸਮਝੀਏ ਤੇ ਕਿਆ ਹੈ।
ਬਿਲਕੁਲ। ਓਕੇ, ਸੋ ਸਾਰੰਗ, ਕੋਈ ਐਦਾਂ ਦੀ ਗਲਤੀ ਕਦੇ ਬਚਪਨ 'ਚ ਕੀਤੀ ਹੋਵੇ ਜਿਹੜੀ ਤੁਹਾਨੂੰ ਅੱਜ ਵੀ ਯਾਦ ਹੈ ਕਿ PAPA ਨੇ ਪਹਿਲਾਂ ਰੋਕਿਆ ਹੋਵੇ, ਉਸ ਦੇ ਬਾਵਜੂਦ ਵੀ ਤੁਸੀਂ ਕੀਤੀ?
ਪਤਾ ਨਹੀਂ ਕੁਝ ਸੀਗਾ I think, ਹਾਂ ਉਹ PAPA ਨੇ ਮੈਨੂੰ ਕਿਹਾ ਸੀਗਾ ਕਿ ਵੀ ਯਾਰ ਮੈਂ ਨਾ ਆਹ ਵੀ ਸਰਦੀਆਂ ਨੇ ਵੀ ਕੋਕ ਨਹੀਂ ਪੀਣਾ, ਨਹੀਂ ਤਾਂ ਗਲਾ ਖਰਾਬ ਹੋ ਜਾਊਗਾ। ਸਾਨੂੰ ਇਦਾਂ ਕਰਕੇ ਰੱਖਦੇ ਹੁੰਦੇ ਸੀਗੇ। ਤੇ ਅਸੀਂ ਕੀ ਕੀਤਾ ਹੋਇਆ, PAPA ਨੇ ਸ਼ੋਅ ਤੇ ਚੱਲ ਚਲੇ ਗਏ, ਹੁਣ ਸਾਨੂੰ ਥੋੜੀ ਪਤਾ PAPA ਨੇ ਕਦੋਂ ਆ ਜਾਣਾ ਸ਼ੋਅ ਤੋਂ, ਸਾਨੂੰ ਪਤਾ ਵੀ ਚਲੇ ਗਏ ਸ਼ੋਅ ਤੋਂ, ਘਰੇ ਮੈਂ ਤੇ ਅਲਾਪ ਹੀ ਆ।
ਚਲੋ ਜੀ, ਕੋਕ ਪਾਇਆ, ਬਰਫ਼ ਪਾਈ, ਦਸੰਬਰ ਜਨਵਰੀ ਜਦੋਂ ਪੂਰੀ ਕੋਰਾ ਧੁੰਦ ਪਿਆ ਹੁੰਦਾ, ਉਦੋਂ ਆਈਸ ਪਾ ਕੇ ਅਸੀਂ ਚੀਅਰਸ ਕਰਨ ਲੱਗਿਆ, ਫੀਲਿੰਗ ਲੈਣ ਤੇ ਫੀਲਿੰਗ ਲੈ ਕੇ ਪੂਰੀ। ਜਦੋਂ ਦੇਖਿਆ PAPA ਆ ਗਏ, PAPA ਨੇ ਕੁਝ ਕਿਹਾ ਨਹੀਂ, ਉਹਨਾਂ ਨੂੰ ਪਤਾ ਵੀ ਅਲਾਪ ਦੀ ਹੋਣੀ ਹੈ, ਇਹ ਆਏ ਕਾਰਸਤਾਨੀ, ਇਹ ਆਈਡੀਆ ਅਲਾਪ ਦਾ ਹੀ ਹੋ ਸਕਦਾ ਕੋਈ ਸ਼ਾਤਰ ਦਿਮਾਗ। ਸੋ ਉਹਨਾਂ ਨੇ ਝਿੜਕਿਆ, ਮੰਮਾ ਹੈ, ਮੰਮਾ ਨੇ ਫਿਰ ਟਾ ਟਾ ਦੋ ਦੋ ਲਾਤੀਆਂ ਸਾਡੇ। ਇਹਦੇ ਵਿੱਚ ਦੋ ਗੱਲਾਂ ਸਿੱਖਣ ਨੂੰ ਮਿਲੀਆਂ ਕਿ ਜੇ ਅਸੀਂ ਨਾ ਆ ਪੈਗ ਵਾਲੀ ਫੀਲਿੰਗ ਲੈ ਲੈਂਦੇ ਤੇ ਸ਼ਾਇਦ ਅੱਜ ਵੀ ਅਸੀਂ ਡਰਿੰਕ ਕਰਦੇ ਹੁੰਦੇ, ਜਾਂ ਕਿਉਂਕਿ ਸਾਡੇ ਘਰ 'ਚ ਤਾਂ ਅੰਡਾ ਵੀ ਨਹੀਂ ਵੜਦਾ, you know, ਕੋਈ ਕੁਝ ਵੀ ਹੈ। ਕੋਈ ਮੇਰੇ ਦੋਸਤ ਬਹੁਤ ਡਰਿੰਕ ਕਰਦੇ ਨੇ, ਸਮੋਕ ਕਰਦੇ ਨੇ, ਨਹੀਂ ਅਸੀਂ ਨਹੀਂ ਕਰਦੇ, ਨਾ ਉਹ ਸਾਨੂੰ ਫੋਰਸ ਕਰਦੇ ਕਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਘਰ ਦੇ ਨੇ ਨਾ, ਉਹਨਾਂ ਨੇ ਸਿਖਲਾਈ ਦਿੱਤੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਵੀ ਇਹਨਾਂ ਤੋਂ ਤੁਸੀਂ ਦੂਰ ਰਹੋ, ਲੋਕੀ ਕਰਦੇ ਉਹਨਾਂ ਨੂੰ ਕਰਨ ਦਿਓ, ਕੋਈ ਗੱਲ ਨਹੀਂ, ਪਰ ਆਪਣੇ ਪਰੰਪਰਾ 'ਚ ਨਹੀਂ ਹੈਗਾ ਇਹ ਸਿਸਟਮ, ਆਪਣੀ ਫੈਮਿਲੀ 'ਚ ਨਹੀਂ ਹੈਗਾ। ਸੋ ਇਹ ਇੱਕ ਪਤਾ ਚੱਲਿਆ, ਇੱਕ ਇਹ ਪਤਾ ਚੱਲਿਆ ਕਿ ਸਿੰਗਰ ਦਾ ਗਲਾ ਆਈਸ ਨਾਲ ਖਰਾਬ ਹੋ ਸਕਦਾ ਜੇ ਤੁਸੀਂ ਨਾ ਰਿਆਜ਼ ਕਰੋ। ਸੋ ਬੇਸਿਕਲੀ ਇਹ ਸਾਨੂੰ ਉਸ ਟਾਈਮ ਨਹੀਂ ਸਮਝ ਆਇਆ, ਉਸ ਟਾਈਮ ਸਾਨੂੰ ਲੱਗਿਆ ਸਾਨੂੰ ਤਾਂ ਝੰਬਤਾ ਫੜ ਕੇ ਆ ਕੀ ਹੋਇਆ, ਤਾਂ ਕੋਕ ਹੀ ਪੀਤਾ ਸੀਗਾ। ਇਹ ਮੈਚੁਰਿਟੀ ਹੁਣ ਮੈਨੂੰ ਸਮਝ ਆਉਂਦੀ ਸੀ, ਗੱਲਾਂ ਯਾਦ ਵੀ ਆਉਂਦੀਆਂ ਨੇ, ਇਮੋਸ਼ਨਲ ਵੀ ਬੜਾ ਹੋਇਆ ਮੈਂ, ਉਹ ਕਿਉਂ ਹੋਇਆ ਉਹ ਤੁਹਾਨੂੰ ਜਾ ਕੇ ਦੇਖਣੀ ਪੈਣੀ ਆ। ਤੇ ਬਹੁਤ ਅੱਛਾ ਕੰਮ ਸ਼ਿੰਦੇ ਨੇ ਕੀਤਾ ਤੇ ਉਹ ਦੂਸਰਾ ਚਾਈਲਡ ਆਰਟਿਸਟ ਉਹਨੇ ਬਹੁਤ ਅੱਛਾ ਕੰਮ ਕੀਤਾ। ਹਾਂ, ਉਹ ਇਹ ਦੋਵੇਂ ਇਹਨਾਂ ਨੇ FILM ਚੱਕ ਕੇ ਰੱਖੀ ਸੀਗੀ। ਭਾਜੀ ਤਾਂ always he is best, Hina ji was amazing and
ਅੱਛਾ ਅੱਛਾ ਹੀਨਾ ਦਾ ਦੱਸੋ, ਕਿਉਂਕਿ ਹੀਨਾ ਨੂੰ ਅਸੀਂ ਸੀਰੀਅਲਸ 'ਚ ਦੇਖਿਆ ਹੈ, ਸੌਂਗਸ ਦੇ ਵਿੱਚ ਦੇਖਿਆ ਹੈ।
ਹਾਂ
ਸੋ ਹੀਨਾ ਨੇ ਐਕਟ ਕਿਸ ਤਰ੍ਹਾਂ ਦਾ ਕੀਤਾ ਤੁਹਾਡੇ ਅਕੋਰਡਿੰਗਲੀ? ਕਿਉਂਕਿ she is a good actor, no doubt, ਪਰ ਆਪਣੇ punjabi ਸਿਨੇਮਾ ਦੇ ਲਈ ਫਿੱਟ ਸੀਗੇ ਉਹ?
ਹਾਂ she she should do more Punjabi films because ਉਹਨਾਂ ਦਾ ਅਹ, ਜੋ ਇੱਕ ਸਟਰਕਚਰ ਹੈ ਇੱਕ ਪਿਓਰ ਪੰਜਾਬਣ ਦਾ ਹੁੰਦਾ ਨਾ, ਉਹ ਉਹ she has that face, she has that body language, she has everything, so I think she should do more of punjabi movies, so please ਕਰੋ।
Okay Sarang, ਅਗਰ ਤੁਸੀਂ ਇਸ ਮੂਵੀ 'ਚ ਹੁੰਦੇ ਤਾਂ ਤੁਸੀਂ ਕਿਸ ਕੈਰੈਕਟਰ 'ਚ ਹੁੰਦੇ?
ਮ, ਅਹ, ਮੈਂ ਹੁੰਦਾ ਪ੍ਰਿੰਸ ਕਵਲਜੀਤ ਭਾਈ, ਪ੍ਰਿੰਸ ਕਵਲਜੀਤ ਭਾਜੀ, because ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ।
ਨਾਈਸ ਨਾਈਸ। ਓਕੇ,
ਦੋਵਾਂ ਦੀ ਕੈਮਿਸਟਰੀ ਬੜੀ ਅੱਛੀ ਸੀ ਪਿਓ ਪੁੱਤ ਵਾਲੀ ਨਾ, ਉਹ ਬਹੁਤ ਅੱਛੀ ਸੀ ਉਦੋਂ।
ਸੋ ਉਹਨਾਂ ਨੂੰ ਅਸੀਂ ਪਹਿਲਾਂ ਹੈ ਨਾ ਬੜੇ ਰਫਲੀ ਕੈਰੈਕਟਰਸ ਦੇ ਵਿੱਚ ਦੇਖਿਆ ਪ੍ਰਿੰਸ ਕਵਲਜੀਤ ਨੂੰ, ਅੱਜ ਬੜੇ ਸਮਾਰਟ ਲੱਗ ਰਹੇ ਸੀ ਸਕਰੀਨ ਤੇ।
ਹਾਂ,
ਇਹ ਤੁਸੀਂ ਇਸ ਚੀਜ਼ ਲਈ ਕਿੰਨੇ ਐਗਰੀ ਹੋ?
ਨਹੀਂ ਉਹ ਇਹੀ ਹੁੰਦਾ ਕਿ ਇੱਕ actor ਹੁੰਦਾ ਨਾ, ਉਹਨੂੰ ਜਿੱਦਾਂ ਦੀ ਗੈਟਅਪ ਦੇ ਦਿਓ ਉਹਦੇ 'ਚ ਢਲ ਜਾਂਦਾ, ਚਾਹੇ ਉਹਨੂੰ ਸੋਹਣਾ ਬਣਾ ਦਿਓ, ਚਾਹੇ ਜਿੱਦਾਂ ਦਾ ਮਰਜ਼ੀ ਬਣਾ ਦਿਓ। ਉਹ ਅੰਦਰੋਂ ਤੁਸੀਂ ਆਪਾਂ ਪਾਰਟੀਜ਼ ਜਾਂ ਪ੍ਰੀਮੀਅਰ ਤੇ ਹੀ ਦੇਖਦੇ ਹਾਂ ਕਿ ਕਿੰਨਾ ਸੋਹਣਾ ਲੱਗਦਾ ਅਗਲਾ, ਉਹਨੂੰ ਕਿਸ ਤਰ੍ਹਾਂ ਦੀ ਲੁੱਕ ਦਿੱਤੀ ਹੁੰਦੀ ਹੈ। ਜਿਵੇਂ ਅੱਲੂ ਅਰਜੁਨ ਨੂੰ ਪੁਸ਼ਪਾ ਦੇ ਵਿੱਚ ਦਿੱਤੀ ਗਈ ਹੋਈ ਆ, ਉਹ ਇੰਨਾ you know dark ਹੈ ਨਹੀਂ ਜਿਨ੍ਹਾਂ ਨੂੰ ਬਣਾਇਆ ਗਿਆ, ਉਹ ਕਿੰਨਾ ਗੁੱਡ। ਹੁਣ ਗਿੱਪੀ ਭਾਜੀ ਦੀ ਕੁਝ ਫਿਲਮਾਂ ਨੇ, ਹੁਣ ਗੇ- ਗੇਜੇ ਦਾ ਰੋਲ ਕੀਤਾ ਸੀ ਵਾਰਨਿੰਗ 'ਚ ਉਹਨਾਂ ਨੇ ਉਹਦਾ। ਸੋ I think ਇਹ ਅ, ਭਾਜੀ you are looking good ਆਪਣਾ ਅਹ ਮੇਰੇ ਮੂੰਹ ਚੋਂ ਤਾਂ ਪੰਮਾ ਹੀ ਨਿਕਲਦਾ ਹੁਣ ਪ੍ਰਿੰਸ ਭਾਜੀ ਨੂੰ, ਹਨਾ। ਮੈਂ ਪ੍ਰਿੰਸ ਭਾਜੀ ਹੈ ਨਾ, ਮੈਂ ਨਾ ਸਲੈਸ਼ ਪੰਮਾ ਐ ਲਿਖਿਆ ਨੰਬਰ ਉਹਨਾਂ ਦਾ। ਤੇ ਸੋ ਉਹ ਬਹੁਤ ਅੱਛੇ ਇਨਸਾਨ ਵੀ ਨੇ, actor ਵੀ ਬਾਕਮਾਲ ਨੇ।
Okay
So I I love everyone, the team, everyone. Music ਬਹੁਤ ਅੱਛਾ ਸੀ, ਬੈਕਗ੍ਰਾਉਂਡ ਸਕੋਰ ਬਹੁਤ ਅੱਛਾ ਕੰਮ ਕੀਤਾ ਸਾਰਾ।
ਓਕੇ, ਸੋ ਤੁਹਾਡੇ ਹਿਸਾਬ ਨਾਲ ਜਿਹੜੇ ਢੀਠ ਬੱਚੇ ਆ, ਢੀਠ ਜਵਾਕ ਹੁੰਦੇ ਆ, ਉਹਨਾਂ ਨੂੰ ਕਿੱਦਾਂ ਸੁਧਾਰਨਾ ਚਾਹੀਦਾ?
ਆ ਫੜੋ। ਨਹੀਂ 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 ਨਹੀਂ, I think ਜਿਹੜਾ ਢੀਠ ਜਵਾਕ ਹੈ ਨਾ, ਮੇਰੇ ਹਿਸਾਬ ਨਾਲ ਉਹਦੇ ਮੂਹਰੇ ਉਹ ਚੀਜ਼ ਕਰੋ ਜੋ ਉਹ ਕਰ ਰਿਹਾ, ਜਦ ਤੱਕ ਉਹ ਇਰੀਟੇਟ ਨਹੀਂ ਹੋ ਜਾਂਦਾ। ਫਿਰ ਉਹਨੂੰ ਸਮਝਾਓ ਕਿ ਤੂੰ ਵੀ ਆ ਕਰਦਾ ਤਾਂ ਅਸੀਂ ਇਰੀਟੇਟ ਹੁੰਦੇ ਆ। ਉਹ ਇਹ I think ਇਹ ਸੇਫੈਸਟ ਤਰੀਕਾ ਜੇ ਤੁਸੀਂ ਬੱਚੇ ਨਹੀਂ ਚੰਬਣੇ ਬਾਹਰ। ਇੱਥੇ ਤਾਂ ਜੀ, ਇੱਥੇ ਤਾਂ ਗੁੜਤੀ ਉਹ ਸਾਨੂੰ ਚਪੇੜਾਂ ਦੀ ਸਭ ਤੋਂ ਪਹਿਲਾਂ ਮਿਲਦੀ ਹੈ ਪੰਜਾਬ।
ਸੋ ਜਾਂਦੇ ਜਾਂਦੇ ਲਾਸਟ ਕੁਐਸਚਨ, ਮੰਮਾ ਜ਼ਿਆਦਾ ਸਟ੍ਰਿਕਟ ਨੇ, ਪਾਪਾ?
ਅ, ਡਰ ਸਾਨੂੰ ਪਾਪਾ ਤੋਂ ਲੱਗਦਾ ਸੀਗਾ। ਸਟ੍ਰਿਕਟ ਰਹੇ ਵੀ ਤੇ ਨਹੀਂ ਵੀ ਰਹੇ। ਮ, ਅ, ਪਾ- ਮੰਮਾ ਚਲੋ ਹੈਗੇ ਸਾਨੂੰ ਲੈ ਕੇ ਸਟ੍ਰਿਕਟ, because ਉਹ ਥੋੜਾ ਕੱਲਾ ਫੀਲ ਕਰਦੇ ਨਾ ਪਾਪਾ ਤੋਂ ਬਾਅਦ, ਤਾਂ ਕਰਕੇ ਥੋੜੇ ਜ਼ਿਆਦਾ ਸਟ੍ਰਿਕਟ ਹੋ ਗਏ, ਤੇ ਅਸੀਂ ਪਰ ਉਹਨਾਂ ਨੂੰ ਕੱਲਾ ਫੀਲ ਹੋਣ ਨਹੀਂ ਦਿੰਦੇ। So I think more of ਮੰਮਾ ਤੋਂ ਛਿੱਤਰ ਪੈਂਦੇ ਨੇ, ਅਸੀਂ ਖਾ ਲੈਂਦੇ ਹਾਂ, ਚਲ ਕੋਈ ਗੱਲ ਨਹੀਂ, ਫੇਰ ਕੀ।
ਕੋਈ ਗੱਲ ਨਹੀਂ, ਮੈਨੂੰ ਲੱਗਦਾ ਕਿ ਇਹ ਚੀਜ਼ਾਂ ਵੀ ਬਹੁਤ ਜ਼ਰੂਰੀ ਹੈ, ਤਾਂ ਹੀ ਅਸੀਂ ਇੱਥੇ ਤੱਕ ਪਹੁੰਚਦੇ ਹਾਂ, ਰਾਈਟ?
ਹਾਂ, ਐਗਜ਼ੈਕਟਲੀ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਤੁਹਾਡੇ ਮਾਪੇ ਜੇ ਤੁਹਾਡੇ ਲਈ ਐਦਾਂ ਨਹੀਂ ਹੈਗਾ ਤੁਹਾਡੇ ਦੁਸ਼ਮਣ ਨੇ। ਆਪਾਂ ਨੂੰ ਪਹਿਲਾਂ ਪਹਿਲਾਂ ਲੱਗਦਾ ਆਪਣੇ ਘੱਟ ਨੰਬਰ ਆ ਜਾਣ ਆਪਾਂ ਨੂੰ ਤਾਂ ਗਾਲਾਂ ਪੈਂਦੀਆਂ, ਆਪਾਂ ਨੂੰ ਐਂ ਲੱਗਦਾ ਯਾਰ ਘਰੋਂ ਗਾਲਾਂ ਪੈਣਗੀਆਂ, ਘੱਟ ਨੰਬਰ ਨਹੀਂ ਲੈ ਕੇ ਆਣੇ। ਉਹ ਖੌਫ 'ਚ ਨਾ ਬੱਚਾ ਐਂਗਜ਼ਾਇਟੀ ਹੋ ਜਾਂਦੀ ਆ ਉਹਨੂੰ, ਉਹ ਪੜ੍ਹ ਨਹੀਂ ਪਾਉਂਦਾ। ਉਦੋਂ ਕਹਿ ਦੋ ਕੋਈ ਗੱਲ ਨਹੀਂ, ਫੇਰ ਕਿਆ ਹੋ ਗਿਆ, ਅਹ ਆਰਾਮ ਨਾਲ ਪੜ੍ਹ, ਕੋਈ ਚੱਕਰ ਨਹੀਂ ਹੈਗਾ, ਨੰਬਰ ਬਸ ਤੂੰ ਪੁਆਇੰਟਾਂ ਦੇ ਪਾਸ ਹੋ ਜੀ, ਨੜਿੰਨਵੇਂ ਚਾਹੇ ਨਾ ਲੈ ਕੇ ਆਈ, ਪਾਸ ਹੋ ਜੀ ਬਸ। ਉਹ ਬੰਦਾ ਨਾ ਥੋੜਾ ਰਿਲੈਕਸ ਹੋ ਜਾਂਦਾ, ਬੱਚਾ ਰਿਲੈਕਸ ਹੋ ਜਾਂਦਾ। ਸਾਡੇ ਘਰਦਿਆਂ ਨੇ ਟੱਚਵੁੱਡ ਕਦੇ ਸਾਨੂੰ ਨੰਬਰਾਂ ਪਿੱਛੇ ਕਦੇ ਕੁਛ ਐ ਨਹੀਂ ਬੋਲਿਆ ਵੀ ਤਾਂ ਤਾਂ ਹੀ ਸਾਡੇ ਨੰਬਰ ਠੀਕ ਆਉਂਦੇ ਰਹੇ। ਸੋ I think ਮਾਂ-ਬਾਪ ਦੀ ਮਾਰ ਵੀ ਜ਼ਰੂਰੀ ਹੈ, ਕਿਉਂਕਿ ਤਬਲਾ ਵੀ ਜਿਹੜਾ ਹੁੰਦਾ ਨਾ, ਉਹ ਮਾਰ ਤੋਂ ਬਿਨਾਂ ਸੁਰ ਚ ਨਹੀਂ ਹੁੰਦਾ।
ਕੀ ਬਾਤ ਹੈ, ਕੀ ਬਾਤ ਹੈ। Thank you so much Sarang, ਖਾਸ ਗੱਲਬਾਤ ਕਰਨ ਲਈ।
Thank you, thank you.
ਸੋ ਇਸ ਵਿੱਚ ਮੇਰੇ ਨਾਲ Sarang Sikander, ਜਿਹਨਾਂ ਨੇ ਦੱਸਿਆ ਆਪਣੀ FILM ਦੇਖੀ ਕਿਸ ਤਰ੍ਹਾਂ ਦੀ ਲੱਗੀ, ਐਕਸਪੀਰੀਅੰਸ ਸ਼ੇਅਰ ਕੀਤਾ। ਸੋ ਤੁਸੀਂ FILM ਜਾ ਕੇ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਦੇਖੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।